Singer Parmish Verma ਨੇ ਕੀਤਾ ਇਸ ਸੋਸ਼ਲ ਮੀਡੀਆ ਟ੍ਰੈਂਡ ਦਾ ਅੰਤ। Social Media ਤੇ RJ Tushar Nalwa ਨਾਲ ਸਾਂਝੀ ਕੀਤੀ ਇਹ Video. ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਟ੍ਰੈਂਡ ਚੱਲਦਾ ਹੀ ਰਹਿੰਦਾ ਹੈ। ਤਾਂ ਇੱਕ ਟ੍ਰੈਂਡ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਸੀ, ਜਿਸ ਵਿੱਚ ਲੋਕ ਆਪਣੀ ਕੋਈ ਵੀ ਮੰਗ ਲਿਖਦੇ ਸੀ ਤੇ ਨਾਲ ਲਿਖਦੇ ਸੀ ਕਿ ਜੇ ਇਹ ਐਕਟਰ ਮੇਰੀ ਵੀਡੀਓ ਤੇ ਕਮੈਂਟ ਕਰੂਗਾ ਤਾਂ ਮੈਂ ਇਹ ਕਰਨਾ ਸ਼ੁਰੂ ਕਰ ਦੂੰਗਾ, ਜਿਵੇਂ ਮੈਂ ਪੜ੍ਹਾਈ ਕਰਨੀ ਸ਼ੁਰੂ ਕਰੂੰਗਾ ਜੇਕਰ ਸਲਮਾਨ ਖਾਨ ਮੇਰੀ ਵੀਡੀਓ ਤੇ ਕਮੈਂਟ ਕਰੂਗਾ, ਜਾਂ ਮੈਂ ਐਕਸਰਸਾਈਜ਼ ਕਰਨੀ ਸ਼ੁਰੂ ਕਰੂੰਗਾ ਜੇ ਸ਼ਾਹਰੁਖ ਖਾਨ ਮੇਰੀ ਵੀਡੀਓ ਤੇ ਕਮੈਂਟ ਕਰੂਗਾ। ਤਾਂ ਹੁਣ ਪਰਮੀਸ਼ ਵਰਮਾ ਨੇ RJ Tushar Nalwa ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਅਤਰੰਗੀ ਤਰੀਕੇ ਨਾਲ ਇਸ ਟ੍ਰੈਂਡ ਦਾ ਮਜ਼ਾਕ ਕਰਦੇ ਹੋਏ ਨਜ਼ਰ ਆਏ ਨੇ। ਬਾਕੀ ਜਿੱਥੇ ਪਰਮੀਸ਼ ਵਰਮਾ ਲਗਾਤਾਰ ਆਪਣੇ ਫੈਨਸ ਨੂੰ ਐਂਟਰਟੇਨ ਕਰਨ ਲਈ ਡੇਲੀ ਆਪਣੇ ਇੰਸਟਾ ਤੇ ਕੁਝ ਨਾ ਕੁਝ ਪੋਸਟ ਕਰਦੇ ਰਹਿੰਦੇ ਹਨ, ਭਾਵੇਂ ਉਹ ਫਿਟਨੈਸ ਲਈ ਹੋਵੇ, ਭਾਵੇਂ ਆਪਣੀ ਗਾਇਕੀ ਦਾ ਹੋਵੇ, ਤਾਂ ਉੱਥੇ ਹੀ ਤੁਸ਼ਾਰ ਨਲਵਾ ਵੀ ਆਪਣੇ ਫੈਨਸ ਦਾ ਮਨੋਰੰਜਨ ਡੇਲੀ ਕਰਦੇ ਰਹਿੰਦੇ ਨੇ।
Guys, if Parmish Verma comments on this reel, हम पढ़ना चालू कर देंगे।
ਕਿਹਨੂੰ ਚਾਹੀਦਾ ਕਮੈਂਟ? ਪੜ੍ਹਾਈ ਦੇ ਬਹਾਨੇ ਤੁਹਾਡੇ, ਪੜ੍ਹਾਈ ਦੇ ਬਹਾਨੇ ਤੁਹਾਡੇ। ਪੜ੍ਹ, ਹਾਂ, ਪੜ੍ਹ, ਚੱਲ ਪੜ੍ਹ, ਪੜ੍ਹ। ਹੁਣ ਹੋਰ ਚਾਹੀਦਾ ਕਿਸੇ ਨੂੰ ਕਮੈਂਟ? ਸਾਲਿਓ, ਮੇਰੇ ਸਿਰ ਤਾਂ ਪਾਓ ਆਪਦੇ ਬਹਾਨੇ ਨਾ ਪੜਨ ਦੇ।
भाई चल यहाँ से, क्या बात है?
Singer Parmish Verma ਨੇ ਕੀਤਾ ਇਸ ਸੋਸ਼ਲ ਮੀਡੀਆ ਟ੍ਰੈਂਡ ਦਾ ਅੰਤ। Social Media ਤੇ RJ Tushar Nalwa ਨਾਲ ਸਾਂਝੀ ਕੀਤੀ ਇਹ Video.
ਪੜ੍ਹਾਈ ਦੇ ਬਹਾਨੇ ਤੁਹਾਡੇ, ਪੜ੍ਹ, ਹਾਂ, ਪੜ੍ਹ, ਚੱਲ ਪੜ੍ਹ।
ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਟ੍ਰੈਂਡ ਚੱਲਦਾ ਹੀ ਰਹਿੰਦਾ ਹੈ। ਤਾਂ ਇੱਕ ਟ੍ਰੈਂਡ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਸੀ, ਜਿਸ ਵਿੱਚ ਲੋਕ ਆਪਣੀ ਕੋਈ ਵੀ ਮੰਗ ਲਿਖਦੇ ਸੀ ਤੇ ਨਾਲ ਲਿਖਦੇ ਸੀ ਕਿ ਜੇ ਇਹ ਐਕਟਰ ਮੇਰੀ ਵੀਡੀਓ ਤੇ ਕਮੈਂਟ ਕਰੂਗਾ ਤਾਂ ਮੈਂ ਇਹ ਕਰਨਾ ਸ਼ੁਰੂ ਕਰ ਦੂੰਗਾ, ਜਿਵੇਂ ਮੈਂ ਪੜ੍ਹਾਈ ਕਰਨੀ ਸ਼ੁਰੂ ਕਰੂੰਗਾ ਜੇਕਰ ਸਲਮਾਨ ਖਾਨ ਮੇਰੀ ਵੀਡੀਓ ਤੇ ਕਮੈਂਟ ਕਰੂਗਾ, ਜਾਂ ਮੈਂ ਐਕਸਰਸਾਈਜ਼ ਕਰਨੀ ਸ਼ੁਰੂ ਕਰੂੰਗਾ ਜੇ ਸ਼ਾਹਰੁਖ ਖਾਨ ਮੇਰੀ ਵੀਡੀਓ ਤੇ ਕਮੈਂਟ ਕਰੂਗਾ। ਤਾਂ ਹੁਣ ਪਰਮੀਸ਼ ਵਰਮਾ ਨੇ RJ Tushar Nalwa ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਅਤਰੰਗੀ ਤਰੀਕੇ ਨਾਲ ਇਸ ਟ੍ਰੈਂਡ ਦਾ ਮਜ਼ਾਕ ਕਰਦੇ ਹੋਏ ਨਜ਼ਰ ਆਏ ਨੇ। ਬਾਕੀ ਜਿੱਥੇ ਪਰਮੀਸ਼ ਵਰਮਾ ਲਗਾਤਾਰ ਆਪਣੇ ਫੈਨਸ ਨੂੰ ਐਂਟਰਟੇਨ ਕਰਨ ਲਈ ਡੇਲੀ ਆਪਣੇ ਇੰਸਟਾ ਤੇ ਕੁਝ ਨਾ ਕੁਝ ਪੋਸਟ ਕਰਦੇ ਰਹਿੰਦੇ ਹਨ, ਭਾਵੇਂ ਉਹ ਫਿਟਨੈਸ ਲਈ ਹੋਵੇ, ਭਾਵੇਂ ਆਪਣੀ ਗਾਇਕੀ ਦਾ ਹੋਵੇ, ਤਾਂ ਉੱਥੇ ਹੀ ਤੁਸ਼ਾਰ ਨਲਵਾ ਵੀ ਆਪਣੇ ਫੈਨਸ ਦਾ ਮਨੋਰੰਜਨ ਡੇਲੀ ਕਰਦੇ ਰਹਿੰਦੇ ਨੇ।
Guys, if Parmish Verma comments on this reel, हम पढ़ना चालू कर देंगे।
ਕਿਹਨੂੰ ਚਾਹੀਦਾ ਕਮੈਂਟ? ਪੜ੍ਹਾਈ ਦੇ ਬਹਾਨੇ ਤੁਹਾਡੇ, ਪੜ੍ਹਾਈ ਦੇ ਬਹਾਨੇ ਤੁਹਾਡੇ। ਪੜ੍ਹ, ਹਾਂ, ਪੜ੍ਹ, ਚੱਲ ਪੜ੍ਹ, ਪੜ੍ਹ। ਹੁਣ ਹੋਰ ਚਾਹੀਦਾ ਕਿਸੇ ਨੂੰ ਕਮੈਂਟ? ਸਾਲਿਓ, ਮੇਰੇ ਸਿਰ ਤਾਂ ਪਾਓ ਆਪਦੇ ਬਹਾਨੇ ਨਾ ਪੜਨ ਦੇ।
भाई चल यहाँ से, क्या बात है?
Singer Parmish Verma ਨੇ ਕੀਤਾ ਇਸ ਸੋਸ਼ਲ ਮੀਡੀਆ ਟ੍ਰੈਂਡ ਦਾ ਅੰਤ।
ਪੜ੍ਹ, ਪੜ੍ਹ।
Social Media ਤੇ RJ Tushar Nalwa ਨਾਲ ਸਾਂਝੀ ਕੀਤੀ ਇਹ Video.
ਪੜ੍ਹਾਈ ਦੇ ਬਹਾਨੇ ਤੁਹਾਡੇ ਪੜ੍ਹ, ਪੜ੍ਹ, ਹਾਂ, ਪੜ੍ਹ, ਚੱਲ ਪੜ੍ਹ।
ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ Social Media ਤੇ ਕੋਈ ਨਾ ਕੋਈ ਟ੍ਰੈਂਡ ਚੱਲਦਾ ਹੀ ਰਹਿੰਦਾ ਹੈ, ਤਾਂ ਇੱਕ ਟ੍ਰੈਂਡ Social Media ਤੇ ਕਾਫੀ ਵਾਇਰਲ ਹੋ ਰਿਹਾ ਸੀ, ਜਿਸ ਵਿੱਚ ਲੋਕ ਆਪਣੀ ਕੋਈ ਵੀ ਮੰਗ ਲਿਖਦੇ ਸੀ ਤੇ ਨਾਲ ਲਿਖਦੇ ਸੀ ਕਿ ਜੇ ਇਹ ਐਕਟਰ ਮੇਰੀ ਵੀਡੀਓ ਤੇ ਕਮੈਂਟ ਕਰੂਗਾ ਤਾਂ ਮੈਂ ਇਹ ਕਰਨਾ ਸ਼ੁਰੂ ਕਰ ਦੂੰਗਾ, ਜਿਵੇਂ ਮੈਂ ਪੜ੍ਹਾਈ ਕਰਨੀ ਸ਼ੁਰੂ ਕਰੂੰਗਾ ਜੇਕਰ ਸਲਮਾਨ ਖਾਨ ਮੇਰੀ ਵੀਡੀਓ ਤੇ ਕਮੈਂਟ ਕਰੂਗਾ, ਜਾਂ ਮੈਂ ਐਕਸਰਸਾਈਜ਼ ਕਰਨੀ ਸ਼ੁਰੂ ਕਰੂੰਗਾ ਜੇ ਸ਼ਾਹਰੁਖ ਖਾਨ ਮੇਰੀ ਵੀਡੀਓ ਤੇ ਕਮੈਂਟ ਕਰੂਗਾ। ਤਾਂ ਹੁਣ ਪਰਮੀਸ਼ ਵਰਮਾ ਨੇ RJ Tushar Nalwa ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਅਤਰੰਗੀ ਤਰੀਕੇ ਨਾਲ ਇਸ ਟ੍ਰੈਂਡ ਦਾ ਮਜ਼ਾਕ ਕਰਦੇ ਹੋਏ ਨਜ਼ਰ ਆਏ ਨੇ। ਬਾਕੀ ਜਿੱਥੇ ਪਰਮੀਸ਼ ਵਰਮਾ ਲਗਾਤਾਰ ਆਪਣੇ ਫੈਨਸ ਨੂੰ ਐਂਟਰਟੇਨ ਕਰਨ ਲਈ ਡੇਲੀ ਆਪਣੇ ਇੰਸਟਾ ਤੇ ਕੁਝ ਨਾ ਕੁਝ ਪੋਸਟ ਕਰਦੇ ਰਹਿੰਦੇ ਹਨ, ਭਾਵੇਂ ਉਹ ਫਿਟਨੈਸ ਲਈ ਹੋਵੇ, ਭਾਵੇਂ ਆਪਣੀ ਗਾਇਕੀ ਦਾ ਹੋਵੇ, ਤਾਂ ਉੱਥੇ ਹੀ ਤੁਸ਼ਾਰ ਨਲਵਾ ਵੀ ਆਪਣੇ ਫੈਨਸ ਦਾ ਮਨੋਰੰਜਨ ਡੇਲੀ ਕਰਦੇ ਰਹਿੰਦੇ ਨੇ।
Guys, if Parmish Verma comments on this reel, हम पढ़ना चालू कर देंगे।
ਪੜ੍ਹ, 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 ਪੜ੍ਹ। ਕਿਹਨੂੰ ਚਾਹੀਦਾ ਕਮੈਂਟ? ਪੜ੍ਹ। ਪੜ੍ਹਾਈ ਦੇ ਬਹਾਨੇ ਤੁਹਾਡੇ, ਪੜ੍ਹਾਈ ਦੇ ਬਹਾਨੇ ਤੁਹਾਡੇ। ਪੜ੍ਹ, ਪੜ੍ਹ, ਹਾਂ, ਪੜ੍ਹ, ਚੱਲ ਪੜ੍ਹ, ਪੜ੍ਹ। ਹੁਣ ਹੋਰ ਚਾਹੀਦਾ ਕਿਸੇ ਨੂੰ ਕਮੈਂਟ? ਸਾਲਿਓ, ਮੇਰੇ ਸਿਰ ਤਾਂ ਪਾਓ ਆਪਦੇ ਬਹਾਨੇ ਨਾ ਪੜ੍ਹਨ ਦੇ।
भाई, चल यहाँ से, क्या बात है?
हो गया परमीश भाई।